ਸਤਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਮਹੱਲਾ ਨਵਾਂ। ਨਰ ਅਚੇਤ ਪਾਪ ਤੇ ਡਰ ਰੇ, ਦੀਨ ਦਿਆਲ ਸਗਲ ਭੈ ਭੰਜਨ, ਸਰਨ ਤਾਹੇ ਤੁਮ ਪਰ ਰੇ। ਨਰ ਅਚੇਤ ਪਾਪ ਤੇ ਡਰ ਰੇ, ਦੀਨ ਦਿਆਲ ਸਗਲ ਭੈ ਭੰਜਨ, ਸਰਨ ਤਾਹੇ ਤੁਮ ਪਰ ਰੇ। ਰਹਾਉ। ਵੇਦ ਪੁਰਾਨ ਜਾਸ ਗੁਣ ਗਾਵਤ, ਤਾ ਕੋ ਨਾਮ ਹੀਐ ਮੋ ਧਰ ਰੇ। ਪਾਵਨ ਨਾਮ ਜਗਤ ਮੈਂ ਹਰ ਕੋ, ਸਿਮਰ ਸਿਮਰ ਕਸਮਲ ਸਭ ਹਰ ਰੇ। ਮਾਨਸ ਦੇਹ ਬਹੁਰ ਨਹਿ ਪਾਵੈ, ਕਛੂ ਉਪਾਉ ਮੁਕਤ ਕਾ ਕਰ ਰੇ। ਨਾਨਕ ਕਹਤ ਗਾਏ ਕਰੁਣਾ ਮੈਂ, ਭਵ ਸਾਗਰ ਕੈ ਪਾਰ ਉਤਰ ਰੇ। ਮਾਨਸ ਦੇਹ ਬਹੁਰ ਨਹਿ ਪਾਵੈ, ਕਛੂ ਉਪਾਉ ਮੁਕਤ ਕਾ ਕਰ ਰੇ। ਨਾਨਕ ਕਹਿਤ ਗਾਏ ਕਰੁਣਾ ਮੈਂ, ਭਵ ਸਾਗਰ ਕੈ ਪਾਰ ਉਤਰ ਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਹੋ ਜੁਗ ਅਟਲ ਸਾਹਿਬ ਸਤਿਗੁਰੂ ਦੀਨ ਦਿਆਲ ਭਗਤ ਵਛਲ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਸਤਿਗੁਰਾਂ ਦੇ ਪਵਿੱਤਰ ਮੁਬਾਰਕ ਚਰਨ ਕਮਲਾਂ ਪਾਸ ਸੁਭਾਏਮਾਨ ਜੁੜ ਬੈਠੀ ਗੁਰੂ ਰੂਪ ਸਾਧ ਸੰਗਤ ਜੀ, ਬੜੇ ਪਿਆਰ ਸਤਿਕਾਰ ਸਹਿਤ ਆਪ ਸਭ ਸਤਿਗੁਰਾਂ ਦੇ ਚਰਨਾਂ ਵਿੱਚ ਜੁੜੇ ਹੋਏ ਹੋ।
ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ, ਸਾਨੂੰ ਅੱਜ ਦਾ ਇਹ ਸੁਭਾਗ ਸਮਾਂ ਮਹਾਰਾਜ ਜੀ ਨੇ ਬਖਸ਼ਿਸ਼ ਕੀਤਾ ਹੈ। ਤੁਸੀਂ ਜਿੰਨੇ ਵੀ ਮਾਲਕ ਜੀ ਦੇ ਦਰ ਤੇ ਆਏ ਹੋ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਪਵਿੱਤਰ ਅੰਮ੍ਰਿਤ ਬਾਣੀ ਜੋ ਸਤਿਗੁਰੂ ਜੀ ਕਿਰਪਾ ਸਾਡੇ ਤੇ ਕਰਵਾ ਕੇ ਆਪ ਸਾਨੂੰ ਰਹਿਮਤਾਂ ਦੇ ਨਾਲ ਮਹਾਰਾਜ ਜੀ ਨੇ ਵਿਚਾਰਨ ਦਾ ਬਲ ਬਖਸ਼ਿਸ਼ ਕੀਤਾ ਹੈ, ਉਦਮ ਬਖਸ਼ਿਸ਼ ਕੀਤਾ ਹੈ। ਤੇ ਅਸੀਂ ਤਕਰੀਬਨ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਜਿੱਥੋਂ ਤੱਕ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ, ਅਸੀਂ ਰਾਗ ਗੌੜੀ ਵਿੱਚ ਜੋ ਨੌ ਪਾਵਨ ਸ਼ਬਦ ਸਨ ਮਹਾਰਾਜ ਜੀ ਦੇ, ਅੱਜ ਅਸੀਂ ਉਹ ਸੰਪੂਰਨ ਕਰ ਲੈਣੇ ਨੇ। ਅਸੀਂ ਅਖੀਰਲਾ ਸ਼ਬਦ ਪੜ੍ਹਿਆ ਤੇ ਇਹਨੂੰ ਅਸੀਂ ਵਿਚਾਰਾਂਗੇ। ਦੋ ਸੌ ਵੀਹ ਅੰਗ ਤੇ ਇਹ ਬਾਣੀ ਹੈ, ਦੋ ਸੌ ਉੱਨੀ ਤੇ ਸ਼ੁਰੂ ਹੁੰਦੀ ਹੈ ਤੇ ਦੋ ਸੌ ਵੀਹ ਅੰਗ ਤੇ ਬਾਣੀ ਸੰਪੂਰਨ ਹੋ ਜਾਂਦੀ ਹੈ। ਅੱਜ ਮਹਾਰਾਜ ਕੀ ਕਿਰਪਾ ਸਾਡੇ ਤੇ ਕਰਦੇ ਆ। ਆਓ ਇਸ ਸ਼ਬਦ ਨੂੰ ਵੀ ਵਿਚਾਰਨ ਦਾ ਯਤਨ ਕਰਾਂਗੇ ਤੇ ਇਸ ਸ਼ਬਦ ਦੀ ਦਿੱਤੀ ਹੋਈ ਸਿੱਖਿਆ ਨੂੰ ਆਪਣੇ ਜੀਵਨ 'ਚ ਧਾਰਨ ਕਰਨ ਦਾ ਯਤਨ ਕਰਾਂਗੇ। ਸੋ ਆਓ, ਜਿੰਨੇ ਗੁਰਮੁਖ ਪਿਆਰੇ ਤੁਸੀਂ ਜੁੜੇ ਹੋ, ਕੋਈ ਰਸਨਾ ਵਾਂਝੀ ਨਾ ਰਹੇ, ਸਤਿਗੁਰਾਂ ਦੇ ਪਾਵਨ ਚਰਨਾਂ ਵਿੱਚ ਝੁਕਾਓ ਸੀਸ, ਲਈਏ ਅਸੀਸ। ਬੜੇ ਪਿਆਰ ਅਦਬ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਪਾਵਨ ਬਚਨ। ਸਤਿਗੁਰੂ ਸੱਚੇ ਪਾਤਸ਼ਾਹ ਜੀ ਫਰਮਾਉਂਦੇ ਆ, ਗੌੜੀ ਮਹੱਲਾ ਨਾਵਾਂ, ਨਰ ਅਚੇਤ ਪਾਪ ਤੇ ਡਰ ਰੇ। ਕਈ ਇਹਨੂੰ ਪੜ੍ਹਨ ਲੱਗਿਆ ਦਾ ਵਿਸ਼ਰਾਮ ਉਹ ਲਾ ਜਾਂਦੇ ਨੇ, ਨਰ ਅਚੇਤ ਪਾਪ ਤੇ ਡਰ ਰੇ, ਨਰ ਅਚੇਤ ਪਾਪ ਤੇ ਡਰ ਰੇ। ਨਰ ਤੇ ਥੋੜਾ ਜਿਹਾ ਅਲਪ ਵਿਸ਼ਰਾਮ ਦਿੰਦੇ ਆ, ਫਿਰ ਅਚੇਤ ਪਾਪ ਨੂੰ ਇਕੱਠਾ ਕਰਦੇ। ਪਰ ਜਿਹੜਾ ਜਿਹੜਾ ਇਹਦਾ ਅਸਲ ਪਾਠ ਵਿੱਚ ਹੈ, ਜੋ ਪੁਰਾਤਨ ਜਾਂ ਸੰਪਰਦਾਇਕ ਹੁੰਦਾ ਰਿਹਾ ਹੈ, ਉਹ ਪਾਠ ਹੈ ਨਰ ਅਚੇਤ ਪਾਪ ਤੇ ਡਰ ਰੇ। ਭਾਵ ਅਚੇਤ ਅਰਥ ਹੁੰਦਾ ਜਿਹੜਾ ਬੇਖਬਰ ਹੈ, ਜਿਹਨੂੰ ਚਿੱਤ ਚੇਤਾ ਹੀ ਨਹੀਂ ਕੋਈ। ਚਿੱਤ ਚੇਤਾ ਕਾਹਦਾ ਨਹੀਂ ਵੀ ਮੇਰਾ ਜੀਵਨ ਦਾ ਮਨੋਰਥ ਕੀ ਹੈ, ਜਿਹੜਾ ਬੇਖਬਰ ਹੋ ਕੇ ਸੁੱਤਾ ਹੋਇਆ, ਜਿਹਨੂੰ ਮਹਾਰਾਜ ਸੱਚੇ ਪਾਤਸ਼ਾਹ ਬਾਣੀ ਵਿੱਚ ਕਹਿੰਦੇ ਆ ਵੀ ਤੂੰ ਅਚੇਤ ਹੈ, ਤੇ ਤੂੰ ਥੋੜਾ ਜਿਹਾ ਉਸ ਪਰਮਾਤਮਾ ਦਾ ਚੇਤਾ ਰੱਖ। ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਆ, ਇਸ ਕਰਕੇ ਭਾਈ ਜਦੋਂ ਸਤਿਗੁਰੂ ਜੀ ਦੇ ਚਰਨਾਂ ਵਿੱਚ ਜੁੜਿਆ ਜਾਂਦਾ ਹੈ ਨਾ ਮਾਲਕ ਦੀ ਰਹਿਮਤ ਨਾਲ, ਮਿਹਰ ਦੇ ਨਾਲ, ਤੇ ਸਾਧ ਸੰਗਤ ਜੀ ਚੇਤੇ ਰੱਖਿਓ, ਗੁਰੂ ਸਾਹਿਬ ਜੀ ਦੀ ਕਿਰਪਾ ਦੇ ਸਦਕਾ ਹੀ ਮਨੁੱਖ ਇਸ ਸੰਸਾਰ ਚੋਂ ਪਾਰ ਹੁੰਦਾ ਹੈ। ਮਹਾਰਾਜ ਜੀ ਨੇ ਜੋ ਕਿਰਪਾ ਕੀਤੀ ਹੈ, ਇਸ ਕਰਕੇ ਉਹਨਾਂ ਮਨੁੱਖਾਂ ਵੱਲ ਮਹਾਰਾਜ ਇਸ਼ਾਰਾ ਕਰਦੇ ਆ ਜਿਹੜੇ ਬੇਖਬਰ ਨੇ, ਗਾਫਿਲ ਨੇ, ਜਿਨ੍ਹਾਂ ਨੂੰ ਮਹਾਰਾਜ ਬਾਣੀ ਵਿੱਚ ਇਵੇਂ ਵੀ ਕਹਿੰਦੇ ਆ, ਜਿਹੜਾ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਸ਼ਬਦ ਆਉਂਦਾ ਹੈ, ਜਿੱਥੇ ਸਤਿਗੁਰੂ ਜੀ ਆਖਦੇ ਆ, ਯਕ ਅਰਜ ਗੁਫਤਮ ਪੇਸਤੋ ਦਰਗੋਸ ਕੁਨ ਕਰਤਾਰ, ਹੱਕਾ ਕਬੀਰ ਕਰੀਮ ਤੂੰ ਬੇਐਬ ਪਰਵਰਦਗਾਰ, ਦੁਨੀਆ ਮੁਕਾਮੇ ਫਾਨੀ ਤਹਿਕੀਕ ਦਿਲਦਾਨੀ, ਮਮਸਰ ਮੋਏ ਅਜ਼ਰਾਇਲ ਗ੍ਰਿਫਤੈ ਦਿਲ ਹੇਚ ਨਾਦਾਨੀ। ਕਿ ਤੂੰ ਇਸ ਸੰਸਾਰ ਦੀ ਗ੍ਰਿਫਤ ਵਿੱਚ ਫਸਿਆ ਹੋਇਆ, ਤੂੰ ਅਚੇਤ ਹੈ, ਤੈਨੂੰ ਬਿਲਕੁਲ ਵੀ ਉਸ ਪਰਮਾਤਮਾ ਦਾ ਕੋਈ ਚਿੱਤ ਚੇਤਾ ਨਹੀਂ ਆਉਂਦਾ। ਜਾਂ ਮਹਾਰਾਜ ਕਹਿੰਦੇ ਆ, ਬਦ ਬਖਤ ਬਖੀਲ ਗਾਫਿਲ ਬੇਨਜ਼ਰ ਬੇਬਾਕ। ਮੈਂ ਬਦਬਖਤ ਬਹੁਤ ਆ, ਮੈਂ ਬਖੀਲ ਆ, ਮੈਂ ਬੇਨਜ਼ਰ ਆ, ਮੈਂ ਗਾਫਿਲ ਆ। ਬਦਬਖਤ ਹਮਚੂ ਬਖੀਲ ਗਾਫਿਲ ਬੇਨਜ਼ਰ ਬੇਬਾਕ, ਨਾਨਕ ਬਗੋਇਦ ਜਨ ਤੁਰਾ ਤੇਰੇ ਚਾਕਰਾਂ ਪਾਖਾ। ਭਾ ਮਾਲਕਾ ਬੇਖਬਰ ਅਵਗੁਣਾਂ ਦਾ ਭਰਿਆ, ਕੋਈ ਮੈਨੂੰ ਤੇਰੇ ਨਾਮ ਨੂੰ ਜਪਣ ਵਾਲਾ ਪਿਆਰਾ ਮਿਲ ਜਾਏ, ਉਹਦੇ ਚਰਨਾਂ ਦੀ ਧੂੜ ਮੱਥੇ ਨਾਲ ਲਾਵਾਂ ਤੇ ਹੋ ਸਕਦਾ ਮੇਰੇ ਵਰਗੇ ਪਾਪੀ ਦਾ ਵੀ ਉਧਾਰ ਹੋ ਜਾਏ। ਮਹਾਰਾਜ ਜੀ ਕਹਿੰਦੇ ਆ, ਇਸ ਕਰਕੇ ਨਰ ਅਚੇਤ ਪਾਪ ਤੇ ਡਰ ਰੇ। ਤੂੰ ਪਾਪ ਕਰਨ ਲੱਗਿਆ ਡਰਦਾ ਕਿਉਂ ਨਹੀਂ ਹੈ? ਤੂੰ ਜਦੋਂ ਕੋਈ ਮਾੜਾ ਕੰਮ ਕਰਦਾ ਤੈਨੂੰ ਭੈ ਨਹੀਂ ਆਉਂਦਾ ਵੀ ਇੱਕ ਦਿਨ ਰੱਬ ਨੇ ਮੇਰੇ ਕੋਲ ਇਸ ਕੀਤੇ ਹੋਏ ਪਾਪ ਦਾ ਲੇਖਾ ਮੰਗਣਾ ਹੈ। ਮਹਾਰਾਜ ਨੇ ਆਖਿਆ ਪਾਪੀ ਨਾ ਬਣ, ਜਿਹੜਾ ਪਾਪ ਕਮਾਉਂਦਾ ਪਾਪੀ ਕਹਿਲਾਉਂਦਾ, ਤੇ ਜਿਹੜਾ ਚੰਗੇ ਕਰਮ ਪੁੰਨ ਦੇ ਕਰਮ ਕਰਦਾ ਉਹ ਪੁੰਨੀ ਕਹਿਲਾਉਂਦਾ ਹੈ। ਪਾਪੀ ਦਾ ਬੜਾ ਬੁਰਾ ਹਾਲ ਹੁੰਦਾ ਹੈ। ਮਹਾਰਾਜ ਜੀ ਨੇ ਸੁਚੇਤ ਕੀਤਾ, ਆਖਿਆ ਸੌ ਵਾਰ ਡਰਿਆ ਕਰ ਪਾਪ ਕਰਨ ਤੋਂ ਪਹਿਲਾਂ, ਮਾੜਾ ਕਰਮ ਕਮਾਉਣ ਤੋਂ ਪਹਿਲਾਂ, ਪਰ ਬੰਦਾ ਨਹੀਂ ਡਰਦਾ। ਵੇਖੋ, ਜੇ ਡਰ ਹੋਏਗਾ ਬੰਦਾ ਨਹੀਂ ਕਰੇਗਾ, ਇਹ ਇਹ ਸੱਚ ਹੈ।
ਪਾਪ ਹੁੰਦਾ ਹੀ ਉਦੋਂ ਹੈ ਜਦੋਂ ਬੰਦੇ ਚੋਂ ਰੱਬ ਦਾ ਡਰ ਮੁੱਕ ਜਾਂਦਾ ਹੈ। ਛੋਟਾ ਬੱਚਾ ਹੈ, ਬੱਚੇ ਦੇ ਮਨ ਵਿੱਚ ਜੇ ਡਰ ਹੋਵੇ ਨਾ ਮਾਂ ਬਾਪ ਦਾ, ਉਹ ਛੇਤੀ ਕੀਤਾ ਗਲਤੀ ਨਹੀਂ ਕਰਦਾ। ਉਹਨੂੰ ਡਰ ਹੈ ਕਿ ਬਾਪੂ ਨੂੰ ਪਤਾ ਲੱਗ ਗਿਆ, ਬੇਬੇ ਨੂੰ ਪਤਾ ਲੱਗ ਗਿਆ ਨਾ, ਉਹ ਡਰਦਾ। ਜੇ ਡਰਦਾ ਤਾਂ ਸ਼ਰਾਰਤ ਨਹੀਂ ਕਰੇਗਾ। ਪਰ ਜਦੋਂ ਉਹਨੂੰ ਮਾਂ ਬਾਪ ਦਾ ਡਰ ਨਹੀਂ ਹੁੰਦਾ, ਉਹ ਇਹੋ ਜਿਹੀਆਂ ਕਰਤੂਤਾਂ ਕਰ ਜਾਂਦਾ ਕਿ ਉਹਨਾਂ ਦਾ ਹਰਜਾਨਾ ਮਾਂ ਬਾਪ ਨੂੰ ਭੁਗਤਣਾ ਪੈਂਦਾ। ਜਿੰਨਾ ਚਿਰ ਬੰਦਾ ਰੱਬ ਦੇ ਡਰ ਵਿੱਚ ਹੈ, ਰੱਬ ਦੇ ਭਉ ਵਿੱਚ ਹੈ ਨਾ ਜੀ, ਕਿ ਰੱਬ ਮੈਨੂੰ ਦੇਖਦਾ ਪਿਆ, ਸਾਨੂੰ ਆਹੀ ਡਰ ਨਹੀਂ ਹੈਗਾ ਸੱਚ ਵਿੱਚ ਵੀ ਰੱਬ ਵੇਖਦਾ ਪਿਆ ਨਾ। ਅਸੀਂ ਕਹਿ ਦਿੰਨੇ ਆ ਅਸੀਂ ਰੱਬ ਵੇਖਦਾ ਪਿਆ, ਪਤਾ ਕਦੋਂ ਕਹਿੰਦੇ ਆ? ਜਦੋਂ ਕਿਤੇ ਇਹ ਸਾਨੂੰ ਇੰਜ ਲੱਗੇ ਵੀ ਸਾਡੇ ਨਾਲ ਕੋਈ ਧੱਕਾ ਕਰ ਗਿਆ, ਉਦੋਂ ਕਹਿੰਦੇ ਆ ਵੀ ਭਾਵੇਂ ਤੂੰ ਮੰਨ ਪਰ ਰੱਬ ਤੇ ਵੇਖਦਾ ਪਿਆ। ਪਰ ਜਦੋਂ ਤੂੰ ਕਰਤੂਤਾਂ ਕਰਦਾ ਉਦੋਂ ਨਹੀਂ ਰੱਬ ਵੇਖਦਾ, ਹਨਾ? ਜਦੋਂ ਅਸੀਂ ਕਰਦੇ ਉਦੋਂ ਨਹੀਂ ਦੇਖਦਾ। ਹਰ ਇੱਕ ਚੀਜ਼ ਅਸੀਂ ਦੂਜੇ ਤੇ ਟਿਕਾਉਂਦੇ ਹਾਂ। ਹਰ ਬੰਦਾ ਇਸ ਸੰਸਾਰ ਵਿੱਚ ਕਿਸੇ ਨੇ ਕਿਸੇ ਨਾ ਕਿਸੇ ਨੇ ਕੁਝ ਨਾ ਕੁਝ ਤੇ ਮਾੜਾ ਕੀਤਾ ਹੁੰਦਾ ਅੱਜ ਦੇ ਟਾਈਮ 'ਚ ਜੇ ਸੋਚਿਆ ਜਾਏ ਤੇ ਉਹ ਕੀਤਾ ਉਦੋਂ ਹੁੰਦਾ ਜਦੋਂ ਨੂੰ ਰੱਬ ਦਾ ਡਰ ਨਹੀਂ ਰਹਿੰਦਾ। ਜਿੰਨਾ ਚਿਰ ਰੱਬ ਦੇ ਭੈ ਵਿੱਚ ਤੁਰੇਗਾ ਨਾ ਜੀ, ਕਿ ਅਸੀਂ ਇਹ ਤੇ ਮੰਨਦੇ ਆ ਵੀ ਰੱਬ ਹਰ ਥਾਂ ਤੇ ਰਹਿੰਦਾ, ਕਹਿੰਦੇ ਵੀ ਆ, ਗੱਲਾਂ ਕਰੀਏ ਕਿਸੇ ਨਾਲ ਜ਼ਿਕਰ ਜ਼ਰੂਰ ਕਰਾਂਗੇ, ਰੱਬ ਹਰ ਥਾਂ ਤੇ ਰਹਿੰਦਾ, ਰੱਬ ਨੂੰ ਸਭ ਪਤਾ ਹੈ, ਰੱਬ ਅੰਤਰਜਾਮੀ ਹੈ, ਰੱਬ ਸਭ ਵੇਖਦਾ ਪਿਆ, ਸਭ ਜਾਣਦਾ ਪਿਆ। ਪਰ ਇਹ ਗੱਲਾਂ ਕਹਿਣ ਵਾਲਾ ਹੀ ਜਦੋਂ ਕੋਈ ਮਾੜਾ ਕਰਮ ਕਰਦਾ ਉਦੋਂ ਉਹਨੂੰ ਡਰ ਨਹੀਂ ਹੁੰਦਾ। ਜਦੋਂ ਕਿਸੇ ਨਾਲ ਠੱਗੀ ਮਾਰਦਾ, ਕਿਸੇ ਦੀ ਪਿੱਠ ਪਿੱਛੇ ਗੱਲਾਂ ਕਰਦਾ ਨਾ, ਕਿਸੇ ਨੂੰ ਧੋਖਾ ਦਿੰਦਾ, ਕਿਸੇ ਨਾਲ ਕਪਟ ਕਰਦਾ, ਗਲਤ ਕੰਮ ਕਰਦਾ, ਉਦੋਂ ਵੀ ਤੇ ਰੱਬ ਵੇਖਦਾ ਪਿਆ। ਪਰ ਬੰਦੇ ਨੂੰ ਸੋਚ ਲੈਣਾ ਚਾਹੀਦਾ, ਜਿਹੜੇ ਉਹ ਪਾਪ ਕਮਾਉਂਦਾ ਪਿਆ ਨਾ, ਇਹਨਾਂ ਪਾਪਾਂ ਦਾ ਲੇਖਾ ਬੜਾ ਮਾੜਾ ਹੁੰਦਾ। ਮਹਾਰਾਜ ਨੇ ਬਾਣੀ ਚ ਕਿਹਾ ਨਾ ਕਿ ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ। ਹਜ਼ੂਰ ਕਹਿਣ ਲੱਗੇ ਜਦੋਂ ਇਹਨਾਂ ਦਾ ਲੇਖਾ ਹੋਣਾ, ਇਹਨਾਂ ਦਾ ਹਸ਼ਰ ਬਹੁਤ ਬੁਰਾ ਹੋਣਾ। ਇਹ ਪਾਪੀ ਹੁਣ ਤੇ ਐਸ਼ ਪ੍ਰਸਤੀ ਵਿੱਚ, ਪਾਪ ਦੇ ਨਸ਼ੇ ਵਿੱਚ ਪਾਪ ਕਮਾਈ ਜਾਂਦੇ ਆ, ਮਾੜੇ ਕਰਮ ਕਰੀ ਜਾਂਦੇ ਆ ਨਾ, ਪਰ ਜਿੱਦਣ ਇਹਨਾਂ ਦੇ ਕਰਮਾਂ ਦਾ ਹਿਸਾਬ ਹੋਇਆ, ਇਹਨਾਂ ਕੋਲੋਂ ਜਵਾਬ ਦਿੱਤਾ ਨਹੀਂ ਜਾਣਾ ਰੱਬ ਨੂੰ। ਮਹਾਰਾਜ ਆਖਦੇ ਜਿਵੇਂ ਇੱਕ ਸਵਾਣੀ ਚਾਟੀ ਵਿੱਚ ਮਧਾਣੀ ਪਾ ਕੇ ਦੁੱਧ ਰਿੜਕਦੀ ਹੈ ਨਾ, ਯਮਰਾਜ ਇਵੇਂ ਰਿੜਕਦਾ ਫਿਰ ਇਹਨਾਂ ਪਾਪੀ ਬੰਦਿਆਂ ਨੂੰ। ਨਾਨਕ ਜਿਉ ਮਥਨ ਮਧਾਣੀਆਂ ਤਿਉ ਮੱਥੇ ਧਰਮ ਰਾਏ, ਇਵੇਂ ਰਿੜਕਦੇ ਉਹ ਫਿਰ।
ਇਸ ਕਰਕੇ ਮਹਾਰਾਜ ਆਖਦੇ ਆ, ਪਾਪ ਨਾ ਕਰ, ਮਾੜੇ ਕਰਮ ਨਾ ਕਮਾ। ਨਰ ਅਚੇਤ ਪਾਪ ਤੇ ਡਰ ਰੇ। ਪਾਪ ਕਮਾਉਣ ਲੱਗਿਆ ਡਰਿਆ ਕਰ। ਜਦੋਂ ਜਿੰਨਾ ਚਿਰ ਤੁਹਾਨੂੰ ਰੱਬ ਦਾ ਭੈ ਰਹੇਗਾ ਨਾ ਜੀ, ਓਨਾ ਚਿਰ ਬੰਦੇ ਵਿੱਚ ਅਦਬ ਵੀ ਰਹੇਗਾ, ਸਤਿਕਾਰ ਵੀ ਰਹੇਗਾ। ਜਦੋਂ ਡਰ ਭੈ ਖਤਮ ਹੋ ਜਾਂਦਾ ਹੈ ਨਾ, ਫਿਰ ਅਦਬ ਵੀ ਚਲਾ ਜਾਂਦਾ ਹੈ, ਫਿਰ ਬੰਦਾ ਪਾਪ ਵੀ ਕਮਾਉਂਦਾ, ਉਹਨੂੰ ਫਿਰ ਕੋਈ ਪਰਵਾਹ ਨਹੀਂ ਹੁੰਦੀ। ਪਰ ਮਹਾਰਾਜ ਜੀ ਕਹਿੰਦੇ ਆ, ਦੀਨ ਦਿਆਲ ਸਗਲ ਭੈ ਭੰਜਨ, ਸਰਣ ਤਾਹੇ ਤੁਮ ਪਰ ਰੇ। ਸਾਧ ਸੰਗਤ, ਡਰ ਦੁਨੀਆ ਵਿੱਚ ਕਈ ਤਰ੍ਹਾਂ ਦਾ ਹੈ। ਮੌਤ ਦਾ ਵੀ ਡਰ ਹੈ, ਜਨਮ ਮਰਨ ਦੇ ਚੱਕਰ ਵਿੱਚ ਪੈਣ ਦਾ ਵੀ ਡਰ ਹੈ, ਬੰਦੇ ਨੂੰ ਆਪਣੇ ਦੁਸ਼ਮਣ ਦਾ ਵੀ ਡਰ ਹੈ। ਕਿਸੇ ਨਾ ਕਿਸੇ ਨਾਲ ਤੇ ਵੈਰ ਹੁੰਦਾ ਹੀ ਹੈ ਨਾ ਇਹਦਾ। ਆਪਣੇ ਵਿਰੋਧੀਆਂ ਦਾ ਵੀ ਡਰ ਹੁੰਦਾ ਹੈ, ਕੋਈ ਮੇਰੇ ਖਿਲਾਫ ਗੱਲ ਨਾ ਕਰ ਜਾਵੇ। ਸਤਿਗੁਰੂ ਨੇ ਗੱਲ ਕਹੀ, ਮਹਾਰਾਜ ਕਹਿੰਦੇ ਤੂੰ ਇੱਕ ਡਰ ਰੱਖ ਮਨ ਵਿੱਚ, ਬਾਕੀ ਡਰ ਖਤਮ ਮੈਂ ਕਰ ਦਿਆਂਗਾ, ਬਾਕੀ ਤੇਰੇ ਡਰ ਮੈਂ ਮੁਕਾ ਦਿਆਂਗਾ, ਤੂੰ ਇੱਕ ਡਰ ਰੱਖ। ਪੁੱਛਿਆ ਜੀ ਕਿਹੜਾ? ਮਹਾਰਾਜ ਨੇ ਆਖਿਆ ਬਸ ਤੂੰ ਮੇਰੇ ਤੋਂ ਡਰ, ਤੂੰ ਰੱਬ ਦਾ ਭੈ ਰੱਖ, ਬਾਕੀ ਜਿੰਨੇ ਤੇਰੇ ਜੀਵਨ ਵਿੱਚ ਡਰ ਨੇ ਨਾ, ਤੇਰੇ ਵੈਰੀਆਂ ਦੇ, ਜਨਮ ਮਰਨ ਦਾ, ਮੌਤ ਦਾ, ਦੁੱਖ ਦਾ, ਇਹ ਸਾਰੇ ਡਰ ਮੈਂ ਖਤਮ ਕਰਾਂਗਾ, ਬਸ ਤੂੰ ਪਰਮਾਤਮਾ ਦੇ ਭੈ ਵਿੱਚ ਰਹਿ। ਪਰ ਨਹੀਂ ਰਹਿੰਦਾ ਬੰਦਾ, ਇੱਕ ਡਰ ਵਿੱਚ ਰਹਿਣਾ ਤੇ ਬਾਕੀ ਸਭ ਡਰ ਮੁਕਾਉਣੇ ਆ। ਮਹਾਰਾਜ ਤਾਂ ਹੀ ਆਖਿਆ ਸੀ, ਨਿਰਭਉ ਜਪੈ ਸਗਲ ਭਉ ਮਿਟੈ। ਇੱਕ ਨਿਰਭਉ ਪਰਮਾਤਮਾ ਦੇ ਭਉ ਵਿੱਚ ਰਹਿ ਕੇ ਜਪਣਾ ਸੀ ਉਹਦਾ ਨਾਮ, ਤੇ ਬਾਕੀ ਸਾਰੇ ਡਰ ਮੁਕਾਉਣੇ ਸੀ, ਬੰਦਾ ਨਹੀਂ ਕਰ ਸਕਿਆ, ਬਾਕੀ ਸਾਰੇ ਡਰਾਂ ਵਿੱਚ ਰਹਿੰਦਾ। ਉਹ ਦੁੱਖ, ਜੇ ਰੱਬ ਦੁੱਖ ਭੰਜਨ ਹੈ ਨਾ, ਤੇ ਗੁਰੂ ਤੇਗ ਬਹਾਦਰ ਜੀ ਕਹਿੰਦੇ ਰੱਬ ਭੈ ਭੰਜਨ ਵੀ ਹੈ, ਉਹ ਸਾਰੇ ਡਰ ਖਤਮ ਕਰਨ ਵਾਲਾ ਹੈ। ਅਸੀਂ ਬਚਨ ਪੜ੍ਹਦੇ ਹਾਂ ਨਾ, ਜਾ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਸ਼ੰਦਾ। ਜੇ ਤੂੰ ਮੇਰੇ ਵੱਲ ਹੈ ਮੈਨੂੰ ਕਿਸੇ ਦਾ ਡਰ ਨਹੀਂ, ਕਿਸੇ ਦੀ ਪਰਵਾਹ ਨਹੀਂ ਮਾਲਕਾ, ਜੇ ਤੂੰ ਮੇਰੇ ਵੱਲ ਹੈ। ਉਹ ਵੱਲ ਤਾਂ ਹੋਣਾ ਜੇ ਤੂੰ ਰੱਬ ਦੇ ਭੈ ਵਿੱਚ ਤੁਰੇਗਾ, ਤਾਂ ਵੱਲ ਹੋਣਾ ਨਾ ਉਹ। ਇਸ ਲਈ ਮਹਾਰਾਜ ਕਹਿੰਦੇ ਆ, ਨਰ ਅਚੇਤ ਪਾਪ ਤੇ ਡਰ ਰੇ, ਦੀਨ ਦਿਆਲ ਸਗਲ ਭੈ ਭੰਜਨ। ਉਹ ਦੀਨਾਂ ਤੇ ਦਇਆ ਕਰਨ ਵਾਲਾ ਹੈ, ਗਰੀਬਾਂ ਦਾ ਸਹਾਰਾ ਹੈ ਉਹ ਮਾਲਕ। ਤੇ ਭੈ ਭੰਜਨ, ਸਾਰੇ ਡਰਾਂ ਨੂੰ ਖਤਮ ਕਰਨ ਵਾਲਾ। ਤਾਂ ਆਖਿਆ ਸਰਨ ਤਾਹੇ ਤੁਮ ਪਰ ਰੇ, ਓਏ ਐਸੇ ਮਾਲਕ ਦੀ ਸ਼ਰਨ ਵਿੱਚ ਤੂੰ ਚਲਾ ਜਾ, ਤੇਰਾ ਭਲਾ ਹੋ ਜਾਏਗਾ ਕਿਤੇ ਪਾਪੀ ਮਨੁੱਖ। ਫਿਰ ਰਹਾਉ ਤੋਂ ਬਾਅਦ ਕਹਿੰਦੇ ਆ, ਵੇਦ ਪੁਰਾਨ ਜਾਸ ਗੁਣ ਗਾਵਤ, ਤਾਕੋ ਨਾਮ ਹੀਐ ਮੋ ਧਰ ਰੇ। ਉਹ ਜਿਸ ਪਰਮਾਤਮਾ ਦਾ ਜਸ, ਜਿਸ ਮਾਲਕ ਦੇ ਗੁਣ ਵੇਦ ਗਾ ਰਹੇ ਨੇ, ਪੁਰਾਨ ਗਾ ਰਹੇ ਨੇ, ਦੇਵੀ ਦੇਵਤੇ ਗਾ ਰਹੇ ਨੇ, ਸਾਰੇ ਧਾਰਮਿਕ ਗ੍ਰੰਥ ਜਿਸ ਦੀ ਵਡਿਆਈ ਕਰ ਰਹੇ ਨੇ, ਤੂੰ ਐਸੇ ਪਰਮਾਤਮਾ ਦਾ ਨਾਮ ਕਿਉਂ ਨਹੀਂ ਜਪਦਾ? ਤੂੰ ਵੀ ਐਸੇ ਪਰਮਾਤਮਾ ਦਾ ਨਾਮ ਆਪਣੇ ਹਿਰਦੇ ਵਿੱਚ ਵਸਾ। ਵੇਦ ਪੁਰਾਨ ਜਾਸ ਗੁਣ ਗਾਵਤ, ਵੇਦ ਪੁਰਾਣ ਜਿਸ ਮਾਲਕ ਦੇ ਗੁਣਾਂ ਨੂੰ ਗਾ ਰਹੇ ਨੇ, ਤਾ ਕੋ ਉਹਦਾ ਨਾਮ ਹੀਐ ਮੋ ਧਰ ਰੇ। ਉਸ ਮਾਲਕ ਦਾ ਨਾਮ ਆਪਣੇ ਹੀਰੇ ਵਿੱਚ, ਹਿਰਦੇ ਵਿੱਚ ਵਸਾਉਣਾ ਕਰ। ਤੇ ਆਖਦੇ ਜਦੋਂ ਉਹਦਾ ਨਾਮ ਜਪੇਗਾ, ਤੈਨੂੰ ਪਤਾ ਹੈ ਉਸ ਪਰਮਾਤਮਾ ਦਾ ਨਾਮ ਪਤਿਤ ਪਾਵਨ ਹੈ, ਉਹ ਪਾਪਾਂ ਦਾ ਨਾਸ਼ ਕਰਦਾ ਹੈ, ਮਾੜੇ ਕਰਮਾਂ ਨੂੰ ਖਤਮ ਕਰਨ ਵਾਲਾ ਹੈ। ਪਾਵਨ ਨਾਮ ਜਗਤ ਮੈਂ ਹਰ ਕੋ, ਸਿਮਰ ਸਿਮਰ ਕਸਮਲ ਸਭ ਹਰ ਰੇ। ਜਿਉਂ-ਜਿਉਂ ਤੂੰ ਮਾਲਕ ਦਾ ਨਾਮ ਸਿਮਰਦਾ ਰਹੇਗਾ, ਜਪਦਾ ਰਹੇਗਾ, ਕਮਾਉਂਦਾ ਰਹੇਗਾ, ਉਹਦਾ ਨਾਮ ਇਸ ਜਗਤ ਵਿੱਚ ਪਤਿਤਾਂ ਨੂੰ ਪਾਵਨ ਕਰਨ ਵਾਲਾ ਹੈ ਤੇ ਪਾਪਾਂ ਨੂੰ ਖਤਮ ਕਰਨ ਵਾਲਾ ਹੈ। ਅਸੀਂ ਤਾਂ ਇਹ ਤੈਨੂੰ ਕਹਿੰਦੇ ਆ, ਪਤਿਤ ਪਾਵਨ ਪ੍ਰਭ ਤੇਰੋ ਨਾਉ। ਜਾਂ ਮਹਾਰਾਜ ਕਹਿੰਦੇ ਆ, ਹਮ ਮੈਲੇ ਤੁਮ ਊਜਲ ਕਰਤੇ, ਹਮ ਨਿਰਗੁਣ ਤੂੰ ਦਾਤਾ, ਹਮ ਮੂਰਖ ਤੁਮ ਚਤੁਰ ਸਿਆਣੇ, ਤੂੰ ਸਰਬ ਕਲਾ ਕਾ ਗਿਆਤਾ ਮਾਧੋ। ਹਮ ਐਸੇ ਤੂੰ ਐਸਾ, ਹਮ ਕੈਸੇ ਆ? ਹਮ ਪਾਪੀ, ਅਸੀਂ ਪਾਪੀ। ਮਾਧੋ ਹਮ ਐਸੇ ਤੂੰ ਐਸਾ, ਹਮ ਕੈਸੇ ਆ? ਆਖਦੇ ਆ ਮਾਲਕ ਜੀ, ਹਮ ਪਾਪੀ ਤੂੰ ਪਾਪ ਖੰਡਨ, ਨੀਕੋ ਠਾਕੁਰ ਦੇਸਾ। ਵਾਹਿਗੁਰੂ, ਮੈਂ ਸਿਰੇ ਦਾ ਪਾਪੀ ਬੰਦਾ ਤੇ ਤੂੰ ਮਹਾਰਾਜ ਸਭ ਤੋਂ ਵੱਡਾ ਪਾਪਾਂ ਨੂੰ ਖਤਮ ਕਰਨ ਵਾਲਾ ਮਾਲਕ ਹੈ। ਮਾਧੋ ਹਮ ਐਸੇ ਤੂੰ ਐਸਾ, ਹਮ ਪਾਪੀ ਤੂੰ ਪਾਪ ਖੰਡਨ, ਨੇਕੋ ਠਾਕੁਰ ਦੇਸਾ। ਵਾਹਿਗੁਰੂ ਜੀ, ਸਾਡੇ ਕੀਤੇ ਹੋਏ ਪਾਪਾਂ ਨੂੰ ਖਤਮ ਕਰ ਦਿਓ, ਉਹ ਪਤਿਤ ਪਾਵਨ ਹੈ। ਪਰ ਇਹ ਉਦੋਂ ਹੋਣਾ ਜਦੋਂ ਤੁਸੀਂ ਇੱਕ ਮਨ ਇੱਕ ਚਿੱਤ ਹੋ ਕੇ ਉਹਦਾ ਨਾਮ ਜਪੋਗੇ। ਉਹਦੇ ਨਾਮ ਵਿੱਚ ਤਾਕਤ ਹੈ। ਵੱਡੇ ਤੋਂ ਵੱਡੇ ਪਾਪੀਆਂ ਨੂੰ ਬਖਸ਼ਿਆ ਮਾਲਕ ਨੇ, ਉਹਨੇ ਤੇ ਅਜਾਮਲ ਵਰਗੇ ਪਾਪੀ ਤਾਰੇ, ਹਨਾ। ਭਾਈ ਗੁਰਦਾਸ ਕਹਿੰਦੇ ਆ, ਗੁਰੂ ਸਾਹਿਬ ਵੀ ਕਹਿੰਦੇ ਆ ਨਾ, ਮਹਾਰਾਜ ਕਹਿੰਦੇ ਸੰਸਾਰ ਜਾਣਦਾ ਸੀ ਅਜਾਮਲ ਪਾਪੀ ਨੂੰ, ਪਰ ਉਹ ਨਾਮ ਜਪਦਿਆਂ ਇੱਕ ਨਿਮਖ ਵਿੱਚ ਉਹਦਾ ਪਾਰ ਉਤਾਰਾ ਹੋ ਗਿਆ। ਅਜਾਮਲ ਪਾਪੀ ਜਗ ਜਾਣੈ, ਨਿਮਖ ਮਾਹੇ ਨਿਸਤਾਰਾ। ਮਹਾਰਾਜ ਕਹਿੰਦੇ ਇੱਥੇ ਕੌਡੇ ਰਾਖਸ਼ ਵਰਗੇ, ਉਹਨਾਂ ਦਾ ਮੇਰੇ ਮਾਲਕ ਨੇ ਇੱਕ ਪਲ ਵਿੱਚ ਉਧਾਰ ਕੀਤਾ।
ਉਹਨਾਂ ਦਾ ਮੇਰੇ ਮਾਲਕ ਨੇ ਇੱਕ ਪਲ ਵਿੱਚ ਉਧਾਰ ਕੀਤਾ।
ਕਿੰਨਿਆਂ ਦੇ ਨਾਮ ਲਏ ਜਾਣਗੇ?
ਕਿੰਨਿਆਂ ਦੇ ਨਾਮ ਲਏ ਜਾਣਗੇ?
ਇੱਥੇ ਭੂਮੀਆਂ ਚੋਰ ਨੂੰ ਮੇਰਾ ਮਾਲਕ ਸੰਤ ਬਣਾਉਂਦਾ ਹੈ, ਜਿਨ੍ਹਾਂ ਨੇ ਪਾਪ ਕਮਾਏ, ਪਰ ਜਦੋਂ ਉਹਨਾਂ ਨੂੰ ਆਪਣੇ ਪਾਪਾਂ ਦਾ ਅਹਿਸਾਸ ਹੋਇਆ, ਜਦੋਂ ਬੇਖਬਰ ਨਹੀਂ ਰਹੇ, ਜਦੋਂ ਹੋਸ਼ ਵਿੱਚ ਆਏ, ਫਿਰ ਜਦੋਂ ਮਹਾਰਾਜ ਦੇ ਚਰਨਾਂ ਤੇ ਡਿੱਗੇ, ਫਿਰ ਸਤਿਗੁਰ ਨੇ ਉਹਨਾਂ ਨੂੰ ਬਖਸ਼ਿਆ।
ਇੱਥੇ ਭੂਮੀਆਂ ਚੋਰ ਨੂੰ ਮੇਰਾ ਮਾਲਕ ਸੰਤ ਬਣਾਉਂਦਾ, ਜਿਨ੍ਹਾਂ ਨੇ ਪਾਪ ਕਮਾਏ, ਪਰ ਜਦੋਂ ਉਹਨਾਂ ਨੂੰ ਆਪਣੇ ਪਾਪਾਂ ਦਾ ਅਹਿਸਾਸ ਹੋਇਆ, ਜਦੋਂ ਬੇਖਬਰ ਨਹੀਂ ਰਹੇ, ਜਦੋਂ ਹੋਸ਼ ਵਿੱਚ ਆਏ, ਫਿਰ ਜਦੋਂ ਮਹਾਰਾਜ ਦੇ ਚਰਨਾਂ ਤੇ ਡਿੱਗੇ, ਫਿਰ ਸਤਿਗੁਰ ਨੇ ਉਹਨਾਂ ਨੂੰ ਬਖਸ਼ਿਆ।
ਮਹਾਰਾਜ ਕਹਿੰਦੇ ਆ, ਇਸ ਕਰਕੇ ਭਾਈ ਪਾਵਨ ਨਾਮ ਜਗਤ ਮੈਂ ਹਰ ਕੋ, ਸਿਮਰ ਸਿਮਰ ਕਸਮਲ ਸਭ ਹਰ ਰੇ।
ਮਹਾਰਾਜ ਕਹਿੰਦੇ ਆ, ਇਸ ਕਰਕੇ ਭਾਈ ਪਾਵਨ ਨਾਮ ਜਗਤ ਮੈਂ ਹਰ ਕੋ, ਸਿਮਰ ਸਿਮਰ ਕਸਮਲ ਸਭ ਹਰ।
ਗੁਰੂ ਸਾਹਿਬ ਕਹਿੰਦੇ ਆ ਨਾ ਸੰਸਕ੍ਰਿਤੀ ਦੀ ਬਾਣੀ ਵਿੱਚ,
ਗੁਰੂ ਸਾਹਿਬ ਕਹਿੰਦੇ ਆ ਨਾ ਸੰਸਕ੍ਰਿਤੀ ਦੀ ਬਾਣੀ ਵਿੱਚ,
ਮਹਾਰਾਜ ਆਖਦੇ ਆ, ਘੋਰ ਦੁਖਿਅੰ
ਮਹਾਰਾਜ ਆਖਦੇ ਆ, ਘੋਰ ਦੁਖਿਅੰ
ਅਨਿਕ ਹੱਤਿਅੰ ਜਨਮ ਦਾਰਿਦਰੰ ਮਹਾ ਵਿਖਿਆਤ।
ਅਨਿਕ ਹੱਤਿਅੰ ਜਨਮ ਦਾਰਿਦਰ ਮਹਾ, ਇਹ ਸਾਰੇ ਪਾਪ ਨੇ।
ਇਹ ਸਾਰੇ ਪਾਪ ਨੇ। ਘੋਰ ਦੁਖਿਅੰ ਅਨਿਕ ਹੱਤਿਅੰ ਜਨਮ ਦਾਰਿਦਰੰ ਮਹਾ ਵਿਖਿਆਦੰ ਮਿਟੰਤ ਸਗਲ।
ਘੋਰ ਦੁਖਿਅੰ ਅਨਿਕ ਹੱਤਿਅੰ ਜਨਮ ਦਾਰਿਦਰ ਮਹਾ ਵਿਖਿਆਦੰ ਮਿਟੰਤ ਸਗਲ।
ਇਹ ਸਾਰੇ ਦੁੱਖ ਪਾਪ ਸਭ ਮਿਟ ਜਾਣਗੇ।
ਇਹ ਸਾਰੇ ਦੁੱਖ ਪਾਪ ਸਭ ਮਿਟ ਜਾਣਗੇ।
ਕਦੋਂ?
ਕਦੋਂ?
ਮਿਟੰਤ ਸਗਲ ਸਿਮਰਤ ਹਰ ਨਾਮ ਨਾਨਕ ਜੈਸੇ ਪਾਵ ਕਾਸਟ ਭਸਮੰ ਕਰੋਤ।
ਮਿਟੰਤ ਸਗਲ ਸਿਮਰਤ ਹਰ ਨਾਮ ਨਾਨਕ ਜੈਸੇ ਪਾਵ ਕਾਸਟ ਭਸਮੰ ਕ੍ਰੋਧ।
ਇਹ ਸਾਰੇ ਪਾਪ ਇਵੇਂ ਖਤਮ ਹੋਣਗੇ ਜਿਵੇਂ ਅੱਗ ਲੱਕੜਾਂ ਨੂੰ ਸਾੜ ਕੇ ਖਤਮ ਕਰ ਦਿੰਦੀ ਹੈ।
ਇਹ ਸਾਰੇ ਪਾਪ ਇਵੇਂ ਖਤਮ ਹੋਣਗੇ ਜਿਵੇਂ ਅੱਗ ਲੱਕੜਾਂ ਨੂੰ ਸਾੜ ਕੇ ਖਤਮ ਕਰ ਦਿੰਦੀ ਹੈ।
ਅੱਗ ਬਲਦੀ ਹੋਵੇ, ਲੱਕੜਾਂ ਸੁੱਟੋ ਹਾਂ ਵਿੱਚ, ਜਿਹੜੀਆਂ ਲੱਕੜਾਂ ਨੂੰ ਤਿਆਰ ਹੋਣ ਲੱਗਿਆ ਕਿੰਨੇ ਸਾਲ ਲੱਗੇ ਹਨਾ।
ਅੱਗ ਬਲਦੀ ਹੋਵੇ, ਲੱਕੜਾਂ ਸੁੱਟੋ ਹਾਂ ਵਿੱਚ, ਜਿਹੜੀਆਂ ਲੱਕੜਾਂ ਨੂੰ ਤਿਆਰ ਹੋਣ ਲੱਗਿਆ ਕਿੰਨੇ ਸਾਲ ਲੱਗੇ ਨਾ।
ਬੂਟਾ ਛੋਟਾ ਜਿਹਾ ਬੀਜ ਲਾਇਆ, ਫਿਰ ਉਹ ਬੀਜ ਫੁੱਟਿਆ, ਫਿਰ ਉਹਦੀਆਂ ਹੌਲੀ ਹੌਲੀ ਅੰਕੁਰ ਫੁੱਟਦੇ ਆ।
ਬੂਟਾ ਛੋਟਾ ਜਿਹਾ ਬੀਜ ਲਾਇਆ, ਫਿਰ ਉਹ ਬੀਜ ਫੁੱਟਿਆ, ਫਿਰ ਉਹਦੀਆਂ ਹੌਲੀ ਹੌਲੀ ਅੰਕੁਰ ਫੁੱਟਦੇ ਆ।
ਕਿੰਨੇ ਸਾਲ ਲੱਗੇ ਲੱਕੜ ਬਣਨ ਵਿੱਚ ਉਹਨੂੰ, ਪਰ ਸਾੜਨ ਲੱਗਿਆ, ਖਤਮ ਕਰਨ ਲੱਗਿਆ ਕਿੰਨਾ ਟਾਈਮ ਲੱਗਾ?
ਕਿੰਨੇ ਸਾਲ ਲੱਗੇ ਲੱਕੜ ਬਣਨ ਵਿੱਚ ਉਹਨੂੰ, ਸਾੜਨ ਲੱਗਿਆ, ਖਤਮ ਕਰਨ ਲੱਗਿਆ ਕਿੰਨਾ ਟਾਈਮ ਲੱਗਾ?
ਪੰਜ ਮਿੰਟ ਸਾਰੇ ਲੱਗਦੇ ਹਨਾ ਜੀ।
ਪੰਜ ਮਿੰਟ ਸਾਰੇ ਲੱਗਦੇ, ਹਨਾ ਜੀ।
ਪਾਪ ਕਮਾਉਣ ਲੱਗਿਆਂ ਜ਼ਿੰਦਗੀ ਲੱਗ ਜਾਂਦੀ, ਸਾਰੀ ਜ਼ਿੰਦਗੀ ਪਾਪ ਕਮਾਉਂਦਾ ਬੰਦਾ, ਪਰ ਨਾਮ ਵਿੱਚ ਤਾਕਤ ਹੈ, ਇੱਕ ਮਿੰਟ 'ਚ ਸਾਰੇ ਪਾਪ ਕੱਟੇ ਜਾ ਸਕਦੇ ਆ, ਪਰ ਜਦੋਂ ਇੱਕ ਮਨ ਇੱਕ ਚਿੱਤ ਹੋ ਕੇ ਨਾਮ ਜਪੇ।
ਪਾਪ ਕਮਾਉਣ ਲੱਗਿਆ ਜ਼ਿੰਦਗੀ ਲੱਗ ਜਾਂਦੀ, ਸਾਰੀ ਜ਼ਿੰਦਗੀ ਪਾਪ ਕਮਾਉਂਦਾ, ਪਰ ਨਾਮ ਵਿੱਚ ਤਾਕਤ ਹੈ, ਇੱਕ ਮਿੰਟ ਸਾਰੇ ਪਾਪ ਕੱਟੇ ਜਾ ਸਕਦੇ, ਪਰ ਜਦੋਂ ਇੱਕ ਮਨ ਇੱਕ ਚਿੱਤ ਹੋ ਕੇ ਨਾਮ।
ਹੁਣ ਇਹਦਾ ਮਤਲਬ ਇਹ ਨਹੀਂ ਹੈ ਵੀ ਪਾਪ ਕਮਾਈ ਜਾਓ, ਮਾੜੇ ਕੰਮ ਕਰੀ ਜਾਓ, ਕੋਈ ਬਾਅਦ ਚੋਂ ਜਪਜੀ ਸਾਹਿਬ ਦਾ ਪਾਠ ਇੱਕ ਵੱਧ ਕਰ ਲਵਾਂਗੇ, ਐਵੇਂ ਥੋੜ੍ਹਾ ਹੁੰਦਾ ਹੈ ਹਨਾ।
ਹੁਣ ਇਹਦਾ ਮਤਲਬ ਇਹ ਨਹੀਂ ਹੈ ਵੀ ਪਾਪ ਕਮਾਈ ਜਾਓ, ਮਾੜੇ ਕੰਮ ਕਰੀ ਜਾਓ, ਉਹਨੇ ਬਾਅਦ ਚੋਂ ਜਪਜੀ ਸਾਹਿਬ ਦਾ ਪਾਠ ਇੱਕ ਵੱਧ ਕਰ ਲਵਾਂਗੇ, ਐਵੇਂ ਥੋੜ੍ਹਾ ਹੁੰਦਾ ਹਨਾ।
ਕਈ ਬੰਦੇ ਉਹ ਪਹਿਲਾਂ ਆਹੀ ਸੀ ਕੰਮ ਜੋ ਤੀਰਥਾਂ ਦਾ, ਲੋਕੀ ਤੀਰਥਾਂ ਤੇ ਜਾਂਦੇ ਸਨ, ਕਹਿਣਾ ਸਾਰਾ ਸਾਲ ਪਾਪ ਕਮਾਓ, ਇੱਕ ਦਿਨ ਤੀਰਥਾਂ ਤੇ ਜਾ ਕੇ ਨਹਾਓ, ਪਾਪ ਕੱਟੇ ਗਏ।
ਕਈ ਬੰਦੇ ਉਹ ਪਹਿਲਾਂ ਆਹੀ ਸੀ ਕੰਮ ਜੋ ਤੀਰਥਾਂ ਦਾ, ਲੋਕੀ ਤੀਰਥਾਂ ਤੇ ਜਾਂਦੇ ਸਨ, ਕਹਿਣਾ ਸਾਰਾ ਸਾਲ ਪਾਪ ਕਮਾਓ, ਇੱਕ ਦਿਨ ਤੀਰਥਾਂ ਤੇ ਜਾ ਕੇ ਨਹਾਓ, ਪਾਪ ਕੱਟੇ ਗਏ।
ਐਵੇਂ ਪੰਡਤਾਂ ਨੇ ਬਣਾਇਆ ਸੀ ਨਾ ਸਿਸਟਮ ਜਿਹਾ ਵੀ ਬਸ ਸਾਲ 'ਚ ਇੱਕ ਵਾਰ ਆ ਜਾਇਆ ਕਰੋ, ਵੀ ਜਿਵੇਂ ਤੁਸੀਂ ਦੱਸੋ ਕੋਈ ਅਪਡੇਟ ਕਰ ਦੇਣਾ ਉੱਥੇ ਬੰਦੇ ਨੇ ਆਉਣਾ।
ਐਵੇਂ ਪੰਡਤਾਂ ਨੇ ਬਣਾਇਆ ਸੀ ਨਾ ਸਿਸਟਮ ਜਿਹਾ ਵੀ ਬਸ ਸਾਲ 'ਚ ਇੱਕ ਵਾਰ ਆ ਜਾਇਆ ਕਰੋ, ਵੀ ਜਿਵੇਂ ਤੁਸੀਂ ਦੱਸੋ ਕੋਈ ਅਪਡੇਟ ਕਰ ਦੇਣਾ ਉੱਥੇ ਬੰਦੇ ਨੇ ਆਉਣਾ।
ਸਾਲ 'ਚ ਇੱਕ ਵਾਰ ਗੰਗਾ ਦਾ ਇਸ਼ਨਾਨ ਕਰੋ, ਤੁਹਾਡੇ ਸਾਰੇ ਪਾਪ ਧੋਤੇ ਗਏ।
ਸਾਲ 'ਚ ਇੱਕ ਵਾਰ ਗੰਗਾ ਦਾ ਇਸ਼ਨਾਨ ਕਰੋ, ਤੁਹਾਡੇ ਸਾਰੇ ਪਾਪ ਧੋਤੇ ਗਏ।
ਮਹਾਰਾਜ ਨੇ ਆਖਿਆ ਕਿਹੜੇ ਚੱਕਰਾਂ 'ਚ ਪਏ?
ਮਹਾਰਾਜ ਨੇ ਆਖਿਆ ਕਿਹੜੇ ਚੱਕਰਾਂ 'ਚ ਪਏ?
ਐਵੇਂ ਥੋੜ੍ਹਾ ਪਾਪ ਧੋਤੇ ਜਾਂਦੇ, ਤਨ ਧੋਤਾ ਜਾਂਦਾ ਪਾਣੀ ਨਾਲ, ਪਾਪ ਤੇ ਨਾਮ ਨਾਲ ਧੋਤੇ ਜਾਂਦੇ।
ਐਵੇਂ ਥੋੜ੍ਹਾ ਪਾਪ ਧੋਤੇ ਜਾਂਦੇ, ਤਨ ਧੋਤਾ ਜਾਂਦਾ ਪਾਣੀ ਨਾਲ, ਪਾਪ ਤੇ ਨਾਮ ਨਾਲ ਧੋਤੇ ਜਾਂਦੇ।
ਇਸ ਕਰਕੇ ਪਾਪ ਮਾੜੇ ਕਰਮ ਕਰਨ ਲੱਗਿਆਂ ਸੁਚੇਤ ਰਹੋ, ਕਰੋ ਹੀ ਨਾ ਕਰਮ।
ਇਸ ਕਰਕੇ ਪਾਪ ਮਾੜੇ ਕਰਮ ਕਰਨ ਲੱਗਿਆ ਸੁਚੇਤ ਰਹੋ, ਕਰੋ ਹੀ ਨਾ ਕਰਮ।
ਮਾੜਾ ਕੰਮ ਕਰਨਾ ਹੀ ਕਿਉਂ ਅਸੀਂ, ਕਿਉਂ ਕਲੰਕ ਖੱਟਣਾ ਹੈ?
ਮਾੜਾ ਕੰਮ ਕਰਨਾ ਹੀ ਕਿਉਂ ਹੈ, ਕਿਉਂ ਕਲੰਕ ਖੱਟਣਾ?
ਹਨਾ ਜੀ? ਇਸ ਕਰਕੇ ਮਹਾਰਾਜ ਕਹਿੰਦੇ ਆ ਪਾਪ ਨਹੀਂ ਕਮਾਉਣਾ। ਪਾਪ ਕਰਨ ਲੱਗਿਆ, ਮਾੜਾ ਕੰਮ ਕਰਨ ਲੱਗਿਆ ਸੌ ਵਾਰ ਸੋਚਿਆ ਕਰ ਵੀ ਆਹ ਕੰਮ ਦਾ ਮੈਨੂੰ ਹਰਜਾਨਾ ਬੜਾ ਭੁਗਤਣਾ ਪੈਣਾ ਹੈ। ਸੌ ਵਾਰ ਸੋਚੋ ਜੀ, ਕੋਈ ਇਹੋ ਜਿਹਾ ਕਰਮ ਕਰਨਾ ਹੈ ਤੇ ਉਹ ਟਲ ਜੇਗਾ। ਮਹਾਰਾਜ ਕਹਿੰਦੇ ਆ ਇਸ ਕਰਕੇ ਪਾਵਨ ਨਾਮ ਜਗਤ ਮੈਂ ਹਰ ਕੋ ਸਿਮਰ ਸਿਮਰ ਕਸਮਲ ਸਭ ਹਰ ਰੇ, ਮਾਨਸ ਦੇਹ ਬਹੁਰ ਨਹਿ ਪਾਵੈ। ਆ ਜਿਹੜੀ ਮਾਨਸ ਦੇਹ ਤੈਨੂੰ ਮਿਲੇ ਦੁਬਾਰਾ ਨਹੀਂ ਮਿਲਣੀ, ਚੇਤੇ ਰੱਖੀ, ਕਿਤੇ ਸੋਚੇ ਫਿਰ ਲੈ ਲਵਾਂਗੇ। ਮਹਾਰਾਜ ਨੇ ਆਖਿਆ ਕਛ ਉਪਾਓ ਕਛੂ ਉਪਾਓ ਮੁਕਤ ਕਾ ਕਰ ਰੇ। ਕੋਈ ਨਾ ਕੋਈ ਉਪਾਅ ਕਰ, ਹਾਂ ਤੇਰੀ ਮੁਕਤੀ ਹੋ ਜੇ, ਦੁਬਾਰਾ ਨਹੀਂ ਮਿਲਣਾ ਜਨਮ ਦਿਨ। ਹੁਣ ਮਿਲਿਆ ਬੜੀ ਮਸ਼ੱਕਤ ਨਾਲ, ਬੜੇ ਜਨਮਾਂ ਤੋਂ ਬਾਅਦ ਮਿਲਿਆ। ਕੋਈ ਨਾ ਕੋਈ ਜੁਗਤ ਕਰ, ਕੋਈ ਵਸੀਲਾ ਕਰ, ਤੇਰੀ ਮੁਕਤੀ ਹੋ ਜਾਏ। ਤੇ ਉਹ ਵਸੀਲਾ ਕੀ ਹੈ? ਵਸੀਲਾ ਨਾਮ ਹੀ ਹੈ। ਨਾਮ ਤੋਂ ਬਗੈਰ ਮੁਕਤੀ ਨਹੀਂ ਹੁੰਦੀ। ਸਾਨੂੰ ਤੇ ਬੜੀ ਕਿਰਪਾ ਕੀਤੀ ਸਾਡੇ ਤੇ, ਸਾਨੂੰ ਨਾਮ ਦਿੱਤਾ ਗੁਰੂ ਨਾਨਕ ਜੀ ਨੇ ਨਾ, ਸਾਨੂੰ ਚੱਕਰਾਂ 'ਚ ਪਾਏ ਨਹੀਂ ਉਹਨਾਂ ਨੇ ਵੀ ਆਹ ਕਰਨਾ ਪੈਣਾ, ਪਹਾੜਾਂ ਤੇ ਜਾਣਾ ਪੈਣਾ, ਪਰਿਵਾਰ ਛੱਡਣਾ ਪੈਣਾ। ਪਹਿਲਾਂ ਵੀ ਮੁਕਤੀ ਹੁੰਦੀ ਸੀ, ਲੋਕੀ ਕਹਿੰਦੇ ਸੀ ਜੇ ਮੁਕਤ ਹੋਣਾ ਸੰਸਾਰ ਛੱਡੋ, ਪਰਿਵਾਰ ਛੱਡੋ, ਪਹਾੜਾਂ ਤੇ ਬੈਠੋ ਜਾ ਕੇ, ਗੁਫਾਵਾਂ ਵਿੱਚ ਬੈਠੋ, ਜੰਗਲਾਂ ਵਿੱਚ ਜਾਓ, ਸੰਨਿਆਸੀ ਬਣ ਜਾਓ ਤਾਂ ਮੁਕਤ ਹੋਵੋਗੇ। ਮਹਾਰਾਜ ਨੇ ਆਖਿਆ ਕੁਝ ਨਹੀਂ ਕਰਨ ਦੀ ਲੋੜ, ਘਰ ਵਿੱਚ ਰਹਿ ਆਪਣੇ, ਬਸ ਨਾਮ ਜਪੀ ਚੱਲ, ਬੰਦਗੀ ਨਾ ਕਰਨੀ ਛੱਡੀ, ਤੇਰੀ ਮੁਕਤੀ ਹੋਵੇਗੀ। ਸਾਨੂੰ ਤੇ ਬੜਾ ਸੌਖਾ ਤਰੀਕਾ ਦਿੱਤਾ। ਮਹਾਰਾਜ ਕਹਿੰਦੇ ਮਾਨਸ ਦੇਹ ਬਹੁਰ ਨ ਪਾਵੈ, ਕਛੂ ਉਪਾਓ ਮੁਕਤ ਕਾ ਕਰ ਰੇ, ਨਾਨਕ ਕਹਿਤ ਗਾਏ ਕਰੁਣਾਮੈ, ਭਵ ਸਾਗਰ ਕੈ ਪਾਰ ਉਤਰ ਰੇ। ਜਿਹੜਾ ਪਰਮਾਤਮਾ ਕਰੁਣਾ ਦਾ ਭਰਿਆ, ਕਰੁਣਾ ਮੈਂ, ਜਿਹੜਾ ਕਰੁਣਾ ਦਾ ਖਜ਼ਾਨਾ ਹੈ, ਕਰੁਣਾਮਈ ਹੈ, ਉਸ ਪਰਮਾਤਮਾ ਦੇ ਗੁਣਾਂ ਨੂੰ ਗਾ, ਉਹਦੀ ਸਿਫਤ ਕਰ। ਜਦੋਂ ਕਰੁਣਾ ਦੇ ਖਜ਼ਾਨੇ ਦੇ ਗੁਣ ਗਾਏਗਾ, ਉਹ ਤੈਨੂੰ ਇਸ ਭਵ ਸਾਗਰ ਵਿੱਚੋਂ ਪਾਰ ਕਰਵਾ ਦੇਵੇਗਾ, ਕਿਉਂਕਿ ਉਸੇ ਨੇ ਪਾਰ ਲਵਾਉਣਾ ਹੈ। ਗੁਰ ਜਹਾਜ ਖੇਵਟ ਗੁਰੂ, ਗੁਰ ਬਿਨ ਤਰਿਆ ਨਾ ਕੋਈ, ਗੁਰ ਪ੍ਰਸਾਦ ਪ੍ਰਭ ਪਾਈਐ, ਗੁਰ ਬਿਨ ਮੁਕਤ ਨਾ ਹੋਏ। ਇਸ ਕਰਕੇ ਮਹਾਰਾਜ ਕਹਿੰਦੇ ਆ ਉਸ ਪਰਮਾਤਮਾ ਦੇ ਗੁਣਾਂ ਨੂੰ ਗਾ, ਇਹਦੇ ਨਾਲ ਤੇਰੇ ਜੀਵਨ ਦਾ ਕਲਿਆਣ ਹੋਏਗਾ। ਅਸੀਂ ਅੱਜ ਨੌ ਸ਼ਬਦ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਵਿਚਾਰੇ ਆ ਜੀ। ਗੌੜੀ ਤੋਂ ਬਾਅਦ ਰਾਗ ਆਸਾ ਆਉਣਾ ਹੈ। ਗੌੜੀ ਵਿੱਚ ਅਸੀਂ ਨੌ ਸ਼ਬਦ ਪੜ੍ਹਿਆ ਮਹਾਰਾਜ ਜੀ ਦੇ। ਆਸਾ ਰਾਗ ਵਿੱਚ ਬਸ ਇੱਕ ਸ਼ਬਦ ਹੈ ਗੁਰੂ ਤੇਗ ਬਹਾਦਰ ਜੀ ਦਾ, ਉਹ ਹੈ ਚਾਰ ਸੌ ਗਿਆਰਾਂ ਅੰਕ ਤੇ। ਚਾਰ ਸੌ ਗਿਆਰਾਂ ਅੰਕ ਤੇ ਜਿਹੜਾ ਕੱਲ ਸ਼ਬਦ ਅਸੀਂ ਵਿਚਾਰਾਂਗੇ ਉਹ ਸ਼ਬਦ ਹੈ ਜੀ ਬਿਰਥਾ ਕਹੋ ਕੌਣ ਸਿਉ ਮਨ ਕੀ, ਲੋਭ ਗ੍ਰਸਿਓ ਦਸ ਹੂ ਦਿਸ ਧਾਵਤ, ਆਸਾ ਲਾਗਿਓ ਤਨ ਕੀ।
ਬਿਰਥਾ ਕਹੋ ਕੌਣ ਸਿਉ ਮਨ ਕੀ, ਲੋਭ ਗ੍ਰਸਿਓ ਦਸ ਹੂ ਦਿਸ ਧਾਵਤ, ਆਸਾ ਲਾਗਿਓ ਤਨ ਕੀ।
ਇਹ ਰਾਗ ਆਸਾ ਦਾ ਸ਼ਬਦ ਹੈ ਚਾਰ ਸੌ ਗਿਆਰਾਂ ਅੰਗ ਤੇ।
ਇਹ ਰਾਗ ਆਸਾ ਦਾ ਸ਼ਬਦ ਹੈ ਚਾਰ ਸੌ ਗਿਆਰਾਂ ਅੰਗ ਤੇ।
ਕੱਲ ਇਸ ਸ਼ਬਦ ਨੂੰ ਅਸੀਂ ਵਿਚਾਰਾਂਗੇ।
ਕੱਲ ਇਸ ਸ਼ਬਦ ਨੂੰ ਅਸੀਂ ਵਿਚਾਰਾਂਗੇ।
ਗੁਰੂ ਸਾਹਿਬ ਕਿਰਪਾ ਕਰਨ, ਇਸੇ ਤਰ੍ਹਾਂ ਆਪ ਜੀ ਜੁੜਦੇ ਰਹੋ।
ਗੁਰੂ ਸਾਹਿਬ ਕਿਰਪਾ ਕਰਨ, ਇਸੇ ਤਰ੍ਹਾਂ ਆਪ ਜੀ ਜੁੜਦੇ ਰਹੋ।
ਆਓ ਦੋ ਚਾਰ ਮਿੰਟ ਅਸੀਂ ਇਸ ਮਨੁੱਖਾ ਜ਼ਿੰਦਗੀ ਦਾ ਉਪਾਅ ਕਰਨਾ ਵੀ ਕਿਵੇਂ ਮੁਕਤ ਹੋਵਾਂਗੇ ਨਾ, ਤੇ ਨਾਮ ਤੋਂ ਵੱਡਾ ਕੋਈ ਤਰੀਕਾ ਤੇ ਹੈ ਨਹੀਂ ਹੈ।
ਆਓ ਦੋ ਚਾਰ ਮਿੰਟ ਅਸੀਂ ਇਸ ਮਨੁੱਖਾ ਜ਼ਿੰਦਗੀ ਦਾ ਉਪਾਅ ਕਰਨਾ ਵੀ ਕਿਵੇਂ ਮੁਕਤ ਹੋਵਾਂਗੇ ਨਾ, ਤੇ ਨਾਮ ਤੋਂ ਵੱਡਾ ਕੋਈ ਤਰੀਕਾ ਤੇ ਹੈ ਨਹੀਂ ਹੈ।
ਇਸ ਕਰਕੇ ਰੋਜ਼ ਘਰੇ ਵੀ ਕਰਿਆ ਕਰੋ ਨਾ, ਬੰਦਾ ਕੋਈ ਨਾ ਕੋਈ ਉਪਾਅ ਕਰਦਾ ਹਰ ਇੱਕ ਚੀਜ਼ ਦਾ।
ਇਸ ਕਰਕੇ ਰੋਜ਼ ਘਰੇ ਵੀ ਕਰਿਆ ਕਰੋ ਨਾ, ਬੰਦਾ ਕੋਈ ਨਾ ਕੋਈ ਉਪਾਅ ਕਰਦਾ ਹਰ ਇੱਕ ਚੀਜ਼ ਦਾ।
ਤੇ ਮਾਨਸ ਦੇਹੀ ਜਿਹੜੀ ਪ੍ਰਾਪਤ ਹੋਈ ਹੈ, ਮਨੁੱਖਾ ਸਰੀਰ, ਇਹਦੇ ਪਾਰ ਉਤਾਰਨ ਦਾ, ਇਹਦੇ ਮੁਕਤ ਹੋਣ ਦਾ, ਬੰਦਗੀ ਤੋਂ ਬਗੈਰ, ਸਿਮਰਨ ਤੋਂ ਬਗੈਰ ਕੋਈ ਸੌਖਾ ਤਰੀਕਾ ਨਹੀਂ ਹੈ।
ਤੇ ਮਾਨਸ ਦੇਹੀ ਜਿਹੜੀ ਪ੍ਰਾਪਤ ਹੋਈ ਹੈ, ਮਨੁੱਖਾ ਸਰੀਰ, ਇਹਦੇ ਪਾਰ ਉਤਾਰਨ ਦਾ, ਇਹਦੇ ਮੁਕਤ ਹੋਣ ਦਾ, ਬੰਦਗੀ ਤੋਂ ਬਗੈਰ, ਸਿਮਰਨ ਤੋਂ ਬਗੈਰ ਕੋਈ ਸੌਖਾ ਤਰੀਕਾ ਨਹੀਂ।
ਸੋ ਕਿਰਪਾ ਕਰਿਆ ਕਰੋ, ਜ਼ਰੂਰ ਜਪਿਆ ਕਰੋ, ਜਿੰਨਾ ਜਪਿਆ ਜਾਂਦਾ ਵੱਧ ਤੋਂ ਵੱਧ ਜਪਿਆ ਕਰੋ, ਘੱਟ ਤੋਂ ਘੱਟ ਨਹੀਂ ਜਪਣਾ ਆਪਾਂ, ਵੱਧ ਤੋਂ ਵੱਧ ਜਪਣਾ, ਜਿੰਨਾ ਵੱਧ ਤੋਂ ਵੱਧ ਜਪਿਆ ਜਾਂਦਾ।
ਕਿਰਪਾ ਕਰਿਆ ਕਰੋ, ਜ਼ਰੂਰ ਜਪਿਆ ਕਰੋ, ਜਿੰਨਾ ਜਪਿਆ ਜਾਂਦਾ ਵੱਧ ਤੋਂ ਵੱਧ ਜਪਿਆ ਕਰੋ, ਘੱਟ ਤੋਂ ਘੱਟ ਨਹੀਂ ਜਪਣਾ, ਵੱਧ ਤੋਂ ਵੱਧ, ਜਿੰਨਾ ਵੱਧ ਤੋਂ ਵੱਧ ਜਪਿਆ ਜਾਂਦਾ।
ਸਿਮਰਨ ਕੀ ਮੂਲ ਮੰਤਰ ਪੜ੍ਹਦੇ ਰਿਹਾ ਕਰੋ ਨਾ।
ਸਿਮਰਨ ਕੇ ਮੂਲ ਮੰਤਰ ਪੜ੍ਹਦੇ ਰਿਹਾ ਕਰੋ ਨਾ।
ਘਰ ਵਿੱਚ ਕੰਮਕਾਰ ਕਰਦੇ ਹਾਂ, ਰਸੋਈ ਵਿੱਚ ਕੰਮ ਕੰਮਕਾਰ ਕਰਦੇ ਹਾਂ।
ਘਰ ਵਿੱਚ ਕੰਮ ਕਾਰ ਕਰਦੇ ਹਾਂ, ਰਸੋਈ ਵਿੱਚ ਕੰਮ ਕੰਮ ਕਾਰ ਕਰਦੇ ਹਾਂ।
ਪਹਿਲਾਂ ਸਾਡੀਆਂ ਜਿੰਨੀਆਂ ਬਜ਼ੁਰਗ ਮਾਵਾਂ ਹੁੰਦੀਆਂ ਸਨ, ਉਹ ਜਦੋਂ ਚੌਂਕੇ ਵਿੱਚ ਜਾਂਦੀਆਂ ਸਨ ਤੇ ਸਾਧ ਸੰਗਤ ਜੇ ਉਹਨਾਂ ਕੋਈ ਬਾਣੀ ਕੰਠ ਹੋਣੀ, ਉਹਨਾਂ ਬਾਣੀ ਪੜ੍ਹਦੇ ਰਹਿਣਾ, ਨਹੀਂ ਤੇ ਮੂੰਹ ਤੋਂ ਵਾਹਿਗੁਰੂ ਵਾਹਿਗੁਰੂ ਤੇ ਕਰਦੀਆਂ ਰਹਿੰਦੀਆਂ ਸਨ।
ਪਹਿਲਾਂ ਸਾਡੀਆਂ ਜਿੰਨੀਆਂ ਬਜ਼ੁਰਗ ਮਾਵਾਂ ਹੁੰਦੀਆਂ ਸੀ, ਉਹ ਜਦੋਂ ਚੌਂਕੇ ਵਿੱਚ ਜਾਂਦੀਆਂ ਸਨ ਤੇ ਸਾਧ ਸੰਗਤ ਜੇ ਉਹਨਾਂ ਕੋਈ ਬਾਣੀ ਕੰਠ ਹੋਣੀ, ਉਹਨਾਂ ਬਾਣੀ ਪੜ੍ਹਦੇ ਰਹਿਣਾ, ਨਹੀਂ ਤੇ ਮੂੰਹ ਤੋਂ ਵਾਹਿਗੁਰੂ ਵਾਹਿਗੁਰੂ ਤੇ ਕਰਦੀਆਂ ਰਹਿੰਦੀਆਂ ਸਨ।
ਜਦੋਂ ਉਹਨਾਂ ਪ੍ਰਸ਼ਾਦਾ ਪਾਣੀ ਤਿਆਰ ਕਰਨਾ, ਇਹੀ ਚੀਜ਼ਾਂ ਫਰਕ ਪੈ ਗਿਆ ਹੁਣ, ਕਿਉਂਕਿ ਜੇ ਸਿਆਣੇ ਕਹਿੰਦੇ ਵੀ ਜੈਸਾ ਅੰਨ ਤੈਸਾ ਮਨ, ਹਨਾ।
ਜਦੋਂ ਉਹਨਾਂ ਪ੍ਰਸ਼ਾਦਾ ਪਾਣੀ ਤਿਆਰ ਕਰਨਾ, ਇਹੀ ਚੀਜ਼ਾਂ ਫਰਕ ਪੈ ਗਿਆ ਹੁਣ, ਕਿਉਂਕਿ ਜੇ ਸਿਆਣੇ ਕਹਿੰਦੇ ਜੈਸਾ ਅੰਨ ਤੈਸਾ ਮਨ, ਹਨਾ।
ਤੇ ਅੱਜ ਕੱਲ੍ਹ ਪ੍ਰਸ਼ਾਦਾ ਤਿਆਰ ਕਰਦਿਆਂ ਟੀ ਵੀ ਲੱਗਾ ਹੁੰਦਾ, ਨਾਲ ਫੋਨ ਚੱਲਦਾ ਹੁੰਦਾ, ਨਾਲ ਗੱਲਾਂ ਚੱਲਦੀਆਂ ਨੇ ਫੋਨ 'ਤੇ, ਹਨਾ।
ਤੇ ਅੱਜ ਕੱਲ੍ਹ ਪ੍ਰਸ਼ਾਦਾ ਤਿਆਰ ਕਰਦਿਆਂ ਟੀ ਵੀ ਲੱਗਾ ਹੁੰਦਾ, ਨਾਲ ਫੋਨ ਚੱਲਦਾ ਹੁੰਦਾ, ਨਾਲ ਗੱਲਾਂ ਚੱਲਦੀਆਂ ਨੇ ਫੋਨ 'ਤੇ, ਹਨਾ।
ਫੋਨ 'ਤੇ ਕਿਸੇ ਨਿੰਦਾ ਕਰੀ ਜਾਂਦੇ ਹਾਂ, ਚੁਗਲੀਆਂ ਕਰੀ ਜਾਂਦੇ, ਉਹੀ ਚੀਜ਼ਾਂ ਪ੍ਰਸ਼ਾਦੇ ਰਾਹੀਂ ਸਾਡੇ ਅੰਦਰ ਜਾਂਦੀਆਂ ਨੇ।
ਫੋਨ 'ਤੇ ਕਿਸੇ ਨਿੰਦਾ ਕਰੀ ਜਾਂਦੇ, ਚੁਗਲੀਆਂ ਕਰੀ ਜਾਂਦੇ, ਉਹੀ ਚੀਜ਼ਾਂ ਪ੍ਰਸ਼ਾਦੇ ਰਾਹੀਂ ਸਾਡੇ ਅੰਦਰ ਜਾਂਦੀਆਂ।
ਫਰਕ ਪੈਂਦਾ ਚੀਜ਼ਾਂ ਦਾ।
ਫਰਕ ਪੈਂਦਾ ਚੀਜ਼ਾਂ ਦਾ।
ਇਸ ਕਰਕੇ ਜ਼ਰੂਰ ਜਿੰਨਾ ਹੁੰਦਾ ਘਰ ਵਿੱਚ ਸਿਮਰਨ ਕਰਿਆ ਕਰੋ, ਬਾਣੀ ਪੜ੍ਹਿਆ ਕਰੋ, ਮਹਾਰਾਜ ਭਲਾ ਕਰਨਾ।
ਇਸ ਕਰਕੇ ਜ਼ਰੂਰ ਜਿੰਨਾ ਹੁੰਦਾ ਘਰ ਵਿੱਚ ਸਿਮਰਨ ਕਰਿਆ ਕਰੋ, ਬਾਣੀ ਪੜ੍ਹਿਆ ਕਰੋ, ਮਹਾਰਾਜ ਆਓ ਦੋ ਚਾਰ ਮਿੰਟ ਸਿਮਰਨ ਕਰਨਾ, ਸਾਰੇ ਜੁੜੇ।
ਆਓ ਦੋ ਚਾਰ ਮਿੰਟ ਆਪਾਂ ਸਿਮਰਨ ਕਰਨਾ, ਸਾਰੇ ਜੁੜਿਓ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।